ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਸਾਰੇ ਜਾਣੇ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਅੱਜ ਤੁਹਾਡੇ ਵਾਸਤੇ ਇੱਕ ਬਹੁਤ ਹੀ ਵਧੀਆ, ਤੁਹਾਡੇ ਫੇਸ ਵਾਸਤੇ ਇੱਕ ਜਾਦੂਮਈ ਚੀਜ਼, ਇਹਨੂੰ ਇੱਕ ਜਾਦੂ ਦਾ ਕੰਮ ਕਰਦੀ ਹੈ, ਉਹ ਤੁਹਾਡੇ ਵਾਸਤੇ ਲੈ ਕੇ ਆਏ ਆ। ਤੁਹਾਡਾ ਜਿਹੜਾ ਚਿਹਰਾ ਹੈ, ਫੇਸ ਵਾ, ਉਹ ਇੱਕਦਮ ਜਿਹੜਾ ਵਾ ਇਨਸਟੈਂਟ ਗਲੋ ਦਿੰਦਾ ਹੈ। ਮੈਨੂੰ ਵੀਡੀਓਜ਼ ਦੇ ਉੱਤੇ ਕਾਫੀ ਵਾਰੀ ਇਹ ਕਮੈਂਟ ਆਇਆ ਹੈ ਕਿ ਦੀਦੀ, ਤੁਸੀਂ ਜਦੋਂ ਵੀਡੀਓ ਬਣਾਉਂਦੇ ਹੋ, ਆਪਣੇ ਫੇਸ ਤੇ ਆਇਲ ਲਗਾਉਂਦੇ ਹੋ? ਨਹੀਂ ਜੀ, ਮੈਂ ਆਪਣੇ ਫੇਸ ਤੇ ਆਇਲ ਨਹੀਂ ਲਗਾਉਂਦੀ, ਮੈਂ ਆਪਣੇ ਫੇਸ ਤੇ ਲਗਾਉਂਦੀ ਆ ਸੀਰਮ। ਤੇ ਸੀਰਮ ਕਿਹੜਾ? ਜਿਹੜਾ ਕਿ ਅਸੀਂ ਘਰ ਦੇ ਵਿੱਚ ਹੀ ਜਿਹੜਾ ਤਿਆਰ ਕਰ ਸਕਦੇ ਹਾਂ। ਤੇ ਹੁਣ ਜਿਸ ਤਰ੍ਹਾਂ ਗਰਮੀਆਂ ਆ ਰਹੀਆਂ ਨੇ ਤੇ ਗਰਮੀਆਂ ਦੇ ਵਿੱਚ ਇਹ ਕਾਫੀ ਜ਼ਿਆਦਾ ਬੈਨੀਫੀਸ਼ੀਅਲ ਹੈ। ਇਹ ਤੁਹਾਡੇ ਜਿਹੜੀ ਸਕਿਨ ਵਾ, ਇਹਦੇ ਉੱਤੇ ਟੈਨਿੰਗ ਨਹੀਂ ਹੋਣ ਦਿੰਦਾ, ਤੁਹਾਡੇ ਫੇਸ ਤੇ ਕਾਲਾਪਨ ਨਹੀਂ ਹੋਣ ਦਿੰਦਾ, ਤੁਹਾਡੇ ਫੇਸ ਤੇ ਜਿੱਦਾਂ ਪਸੀਨੇ ਦੇ ਨਾਲ ਚਿਪਚਿਪਾਪਨ, ਉਹ ਨਹੀਂ ਹੋਣ ਦਿੰਦਾ। ਤੇ ਤੁਹਾਨੂੰ ਕੋਈ ਵੀ ਕਰੀਮ ਕੁਛ ਵੀ ਲਗਾਉਣ ਦੀ ਲੋੜ ਨਹੀਂ। ਜਸਟ ਇਹ ਜਿਹੜਾ ਤੁਸੀਂ ਸੀਰਮ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਤੁਸੀਂ ਬਣਾ ਕੇ ਆਪਣੇ ਫੇਸ ਤੇ ਲਗਾਉਂਦੇ ਰਹੋ, ਡੇਲੀ ਲਗਾਓ। ਫਿਰ ਕਈ ਵਾਰੀ ਕੋਈ ਪੁੱਛਣਗੇ ਜੀ, ਇਹਨੂੰ ਸਵੇਰੇ ਲਗਾਉਣਾ, ਇਹਨੂੰ ਸ਼ਾਮ ਨੂੰ ਲਗਾਉਣਾ, ਇਹਨੂੰ ਰਾਤ ਨੂੰ ਲਗਾਉਣਾ, ਕਦੋਂ ਲਗਾਉਣਾ? ਕਦੋਂ ਵੀ ਲਗਾਓ ਇਹਨੂੰ, as a day, as a night, ਕਿਸੇ ਟਾਈਮ ਵੀ ਤੁਸੀਂ ਇਹਨੂੰ ਯੂਜ਼ ਕਰੋ। ਜਦੋਂ ਵੀ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰਦੇ ਹੋ, ਉਸ ਤੋਂ ਬਾਅਦ ਹੀ ਲਗਾਓ। ਤੇ ਜਦੋਂ ਤੁਸੀਂ ਮੇਕਅਪ ਕਰਦੇ ਹੋ ਜਾਂ ਕਿਤੇ ਬਾਹਰ ਅੰਦਰ ਜਾਣਾ ਹੋਵੇ, ਤੇ ਤੁਸੀਂ ਇਹਨੂੰ ਸੀਰਮ ਨੂੰ ਪਹਿਲਾਂ ਲਗਾ ਕੇ ਉਸ ਉੱਪਰ ਤੁਸੀਂ ਕੋਈ ਵੀ ਸਨਸਕਰੀਨ ਜਿਹੜਾ ਤੁਸੀਂ ਲਗਾ ਲਓ, ਬਸ ਤੁਹਾਡਾ ਮੇਕਅਪ ਡਨ ਹੈ। ਤੇ ਇਹ ਤੁਹਾਡੇ ਫੇਸ ਤੇ ਕੋਈ ਵੀ ਜਿਹੜਾ ਦਾਗ ਧੱਬਾ ਵਾ, ਉਹਨੂੰ ਰਿਮੂਵ ਕਰ ਦੇਵੇਗਾ। ਤੇ ਅੱਜ ਦੀ ਵੀਡੀਓ ਵਿੱਚ ਇਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਇਹ ਹੈ ਜੀ ਮਲੱਠੀ ਵਾਲਾ ਸੀਰਮ। ਮਲੱਠੀ ਜਿਹੜੀ ਹੈ ਸਾਡੇ ਫੇਸ ਵਾਸਤੇ ਬਹੁਤ ਹੀ ਜ਼ਿਆਦਾ ਕਾਰਾਮਦ। ਤਕਰੀਬਨ 2 ਸਾਲ ਹੋ ਗਏ ਆ ਇਹ ਸੀਰਮ ਜਿਹੜਾ ਯੂਜ਼ ਕਰਦੇ ਆ ਤੇ ਮੇਰੇ ਫੇਸ ਤੇ ਕਾਫੀ ਜ਼ਿਆਦਾ ਜਿਹੜੇ ਬੈਸਟ ਰਿਜ਼ਲਟ ਨੇ ਇਸ ਸੀਰਮ ਦੇ। ਤੇ ਮੈਂ ਕੋਈ ਵੀ ਮੇਕਅਪ ਕਰਦੀ ਹਾਂ, ਪਾਰਟੀ ਮੇਕਅਪ ਕਰਦੀ ਹਾਂ, ਤੇ ਮੈਂ ਇਸ ਸੀਰਮ ਨੂੰ ਜ਼ਰੂਰ ਲਗਾਉਂਦੀ ਹਾਂ। ਤੇ ਵੀਕ ਦੇ ਵਿੱਚ ਮੈਂ ਜਿਹੜਾ ਵਾ 3-4 ਦਿਨ ਤਾਂ ਇਹ ਸੀਰਮ ਲਗਾਉਣਾ ਹੀ ਲਗਾਉਣਾ। ਗਰਮੀਆਂ ਦੇ ਵਿੱਚ ਮੈਂ ਕੁਛ ਵੀ ਨਹੀਂ ਲਗਾਉਂਦੀ ਹੈਗੀ, ਬਸ ਇਹੋ ਸੀਰਮ ਲਗਾਉਂਦੀ ਹਾਂ ਤੇ ਉਸ ਦੇ ਉੱਪਰ ਤੋਂ ਮੈਂ ਨਾ ਸਨਸਕਰੀਨ ਲਗਾ ਲੈਂਦੀ ਹਾਂ। ਮੇਰਾ ਪਹਿਲਾ ਸੀਰਮ ਬਣਿਆ ਹੋਇਆ, ਮੈਂ ਤੁਹਾਨੂੰ ਇੱਕ ਦਿਖਾਉਂਦੀ ਹਾਂ। ਉਹ ਦੇਖੋ, ਮੈਂ ਕੱਚ ਦੇ ਬਾਉਲ 'ਚ ਬਣਾਇਆ ਸੀ। ਇਹਦੇ ਵਿੱਚ ਦੇਖੋ, ਅਜੇ ਵੀ ਜਿਹੜੀ ਮੁਲੱਠੀ ਦੀਆਂ ਸਟਿਕਸ ਪਈਆਂ ਨੇ ਤੇ ਸੀਰਮ ਮੇਰਾ ਖਤਮ ਹੋ ਗਿਆ ਹੈ। ਮੈਂ ਇੰਨਾ ਸੀਰਮ ਬਣਾਇਆ ਸੀਗਾ। ਇਹਦੇ ਨਾਲ ਤੁਸੀਂ ਇੰਨਾ ਬਣਾ ਲਓ, 7-8 ਮਹੀਨੇ ਆਰਾਮ ਨਾਲ ਨਿਕਲ ਜਾਂਦੇ, ਕਿਉਂਕਿ ਅਸੀਂ ਜਿਹੜਾ ਪੋਟੇ ਦੇ ਨਾਲ ਬਸ ਜਸਟ ਡ੍ਰੌਪਸ ਲਗਾਉਣੀਆਂ ਹੁੰਦੀਆਂ ਨੇ। ਤੇ ਇਹ ਹੁਣ ਜਿਹੜਾ ਕੋਕੋਨਟ ਆਇਲ ਵਾ, ਸਰਦੀਆਂ ਕਰਕੇ ਜੰਮ ਗਿਆ ਸੀਗਾ ਤੇ ਹੁਣ ਬਿਲਕੁਲ ਇਹ ਖਤਮ ਹੋਣ ਵਾਲਾ ਹੈ। ਮੈਂ ਫੇਰ ਵੀ ਜਿਹੜਾ ਸਾਈਡਾਂ ਤੋਂ ਪੂੰਝ ਪਾਂਝ ਕੇ ਲਗਾ ਲੈਂਦੀ ਆ। ਇਸ ਤੋਂ ਬਿਨਾਂ ਜਿਹੜਾ ਵਾ ਉਹ ਤਸੱਲੀ ਨਹੀਂ ਹੁੰਦੀ। ਜਿਹਨੂੰ ਇੱਕ ਵਾਰੀ ਇਹਦੀ ਆਦਤ ਪੈ ਜਾਂਦੀ ਆ, ਉਹਨੂੰ ਇਹ ਸੀਰਮ ਚਾਹੀਦਾ ਹੀ ਚਾਹੀਦਾ ਹੈ।
ਹੁਣ ਮੈਂ ਤੁਹਾਨੂੰ ਇਹ ਬਣਾ ਕੇ ਦੱਸਾਂਗੀ ਤੇ ਇਹਨੂੰ ਬਣਨ ਵਿੱਚ 2 ਦਿਨ ਲੱਗਦੇ ਆ, ਕਿਉਂਕਿ ਇਹਨੂੰ ਅਸੀਂ ਜਿਹੜਾ ਰੈਡੀ ਕਰਕੇ 2 ਦਿਨ ਦੀ ਧੁੱਪ ਲਗਾਉਣੀ ਹੁੰਦੀ ਆ ਤੇ ਇਸ ਕਰਕੇ ਤੀਜੇ ਦਿਨ ਨੂੰ ਇਹ ਜਿਹੜਾ ਆਪਣੇ ਫੇਸ ਤੇ ਲੱਗਣ ਨੂੰ ਤਿਆਰ ਹੋ ਜਾਂਦਾ ਹੈ। ਤੇ ਮੈਂ ਸੋਚਿਆ ਕਿ ਮੈਂ ਇਹ ਖਤਮ ਹੋਣ ਵਾਲਾ ਹੈ ਤੇ ਮੈਂ ਨਵਾਂ ਬਣਾ ਲਵਾਂ। ਤੇ ਵੇਖਿਆ ਜੇ ਮੈਂ ਸੀਰਮ ਤਿਆਰ ਕਰਨ ਲੱਗੀ ਹਾਂ ਤੇ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਾਂ। ਤੇ ਇਹ ਜਿਹੜਾ ਸਾਰੀਆਂ ਕਰੀਮਾਂ ਤੋਂ ਬੈਸਟ ਹੈ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਣਾ ਕਿ ਵੀਡੀਓ ਕਿਸ ਤਰੀਕੇ ਦੀ ਲੱਗੀ। ਤੇ ਇਹ ਸੀਰਮ ਤਿਆਰ ਕਰਨ ਵਾਸਤੇ ਸਾਨੂੰ ਜੀ ਸਭ ਤੋਂ ਮੇਨ ਚੀਜ਼ ਪਹਿਲਾਂ ਚਾਹੀਦਾ ਹੈ ਕੱਚ ਦਾ ਬਾਉਲ, ਕੱਚ ਦੀ ਸ਼ੀਸ਼ੀ, ਕੱਚ ਦਾ ਕੰਟੇਨਰ, ਕੁਛ ਵੀ। ਇਹ ਮੈਂ ਕੌਫੀ ਵਾਲੀ ਜਿਹੜੀਆਂ ਹੁੰਦੀਆਂ ਨੇ ਛੋਟੀਆਂ ਡੱਬੀਆਂ, ਉਹਨਾਂ ਨੂੰ ਮੈਂ ਸਾਫ਼ ਕਰਕੇ ਰੱਖ ਲੈਂਦੀ ਹਾਂ, ਕਿਉਂਕਿ ਕੋਈ ਵੀ ਕਰੀਮ ਜਾਂ ਕੋਈ ਵੀ ਇਹ ਸੀਰਮ ਅਸੀਂ ਇਹਨੂੰ ਤਿਆਰ ਕਰਕੇ ਸਟੋਰ ਕਰਕੇ ਰੱਖਣਾ ਤੇ ਇਹਦੇ ਵਾਸਤੇ ਕੱਚ ਦੀਆਂ ਚੀਜ਼ਾਂ ਵਧੀਆ ਨੇ। ਤੇ ਇਸ ਕਰਕੇ ਮੈਂ ਕੌਫੀ ਦੀਆਂ ਸਾਰੀਆਂ ਬੋਟਲ ਜਿਹੜੀਆਂ ਸੇਵ ਕਰਕੇ ਰੱਖ ਲੈਂਦੀ ਹਾਂ ਤੇ ਇਹਨੂੰ ਮੈਂ ਸਾਫ਼ ਕਰ ਲਿਆ। ਤੇ ਇਹਦੇ ਵਿੱਚ ਅਸੀਂ ਹੁਣ ਐਡ ਕਰਾਂਗੇ ਜੀ, ਇਹ ਆ ਕੋਕੋਨਟ ਆਇਲ। ਕੋਕੋਨਟ ਆਇਲ ਜਿਹੜਾ ਠੰਡ ਵਿੱਚ ਜੰਮ ਜਾਂਦਾ ਹੈ ਤੇ ਇਸ ਕਰਕੇ ਇਹਨੂੰ ਮੈਂ ਗਰਮ ਪਾਣੀ ਦੇ ਵਿੱਚ ਜਿਹੜਾ ਉਬਾਲ ਕੇ, ਸੌਰੀ, ਪਾਣੀ ਨੂੰ ਗਰਮ ਉਬਾਲ ਕੇ ਤੇ ਉਹਦੇ ਵਿੱਚ ਇਹ ਰੱਖ ਦਿੱਤਾ ਸੀਗਾ ਤੇ ਇਹਦੇ ਨਾਲ ਇਹ ਮੈਲਟ ਹੋ ਗਿਆ। ਤੁਸੀਂ ਕਦੀ ਵੀ ਡਾਇਰੈਕਟ ਜਿਹੜਾ ਵਾ ਕੋਕੋਨਟ ਆਇਲ ਨੂੰ ਕਿਸੇ ਬਾਉਲ ਵਿੱਚ ਪਾ ਕੇ ਹੀਟ ਦੇ ਉੱਤੇ ਜਿਹੜਾ ਵਾ ਉਹ ਗਰਮ ਨਹੀਂ ਕਰਨਾ ਤੇ ਇਹਨੂੰ ਜਿਹੜਾ ਵਾ ਉਹ ਬੋਇਲਿੰਗ ਮੈਥਡ ਦੇ ਨਾਲ ਤੁਸੀਂ ਕਰਨਾ ਹੈ। ਤੇ ਅਸੀਂ ਇਹਦੇ ਵਿੱਚ ਮੈਂ ਲਵਾਂਗੀ 4 ਜਿਹੜਾ ਚਮਚ ਲਵਾਂਗੀ ਮੈਂ ਕੋਕੋਨਟ ਆਇਲ। ਇੱਕ, ਦੋ, ਤਿੰਨ, ਚਾਰ। ਤੁਸੀਂ ਜਿੰਨਾ ਵੀ ਬਣਾਉਣਾ ਉਹਦੇ ਅਕੋਰਡਿੰਗ ਲੈ ਲਿਓ। ਤੇ ਇਹ ਮੈਂ ਬਣਾ ਰਹੀ ਹਾਂ, ਇਹਦੇ ਨਾਲ ਮੇਰੇ 5-6 ਮਹੀਨੇ ਆਰਾਮ ਦੇ ਨਾਲ ਨਿਕਲ ਜਾਣਗੇ। 4 ਚਮਚ ਅਸੀਂ ਲੈ ਲਏ ਕੋਕੋਨਟ ਆਇਲ ਤੇ ਹੁਣ ਅਸੀਂ ਇਹਦੇ ਵਿੱਚ ਲਵਾਂਗੇ ਇਹ ਆ ਬਦਾਮਾਂ ਦਾ ਤੇਲ। ਤੁਸੀਂ ਜੈਤੂਨ ਦਾ ਤੇਲ ਵੀ ਲੈ ਸਕਦੇ ਹੋ, ਮੈਂ ਇਹਦੇ ਵਿੱਚ ਬਦਾਮਾਂ ਦਾ ਤੇਲ ਲੈ ਰਹੀ ਹਾਂ। ਬਦਾਮਾਂ ਦੇ ਤੇਲ ਦੇ ਮੈਂ ਇਹਦੇ ਵਿੱਚ ਲਵਾਂਗੀ 2 ਚਮਚ। ਅਸੀਂ 2 ਚਮਚ ਜਿਹੜਾ ਵਾ ਉਹ ਬਦਾਮਾਂ ਦਾ ਆਇਲ ਲਵਾਂਗੇ। ਇਹ ਦੇਖਿਓ, 1 ਚਮਚ, 2 ਚਮਚ। ਤੁਸੀਂ ਇਹਨੂੰ ਮੈਜ਼ਰਮੈਂਟ ਕਰਕੇ ਰੱਖਣਾ ਹੈ। ਕੋਕੋਨਟ ਆਇਲ ਜਿਹੜਾ ਵਾ ਉਹ ਤਾਂ ਤੁਸੀਂ ਲੈਣਾ ਹੀ ਲੈਣਾ ਹੈ ਤੇ ਬਦਾਮ ਦਾ ਤੇਲ ਜਾਂ ਜੈਤੂਨ ਦਾ ਤੇਲ ਇਹਦੇ ਵਿੱਚ ਆਪਸ਼ਨਲ ਆ, ਜਿਹੜਾ ਵੀ ਤੁਹਾਡੇ ਕੋਲ ਅਵੇਲੇਬਲ ਆ ਤੁਸੀਂ ਉਹ ਲੈ ਸਕਦੇ ਹੋ। ਤੇ ਪਲੱਸ ਇੱਥੇ ਮੈਂ ਐਡ ਕਰਾਂਗੀ ਇਹ ਕੈਸਟਰ ਆਇਲ। ਕੈਸਟਰ ਆਇਲ ਜਿਹੜਾ ਵਾ ਇਹਦੇ ਵਿੱਚ ਮੈਂ ਇੱਕ ਚਮਚ ਐਡ ਕਰਾਂਗੀ, ਇੱਕ ਚਮਚ ਦੇ ਲਗਭਗ, ਕਿਉਂਕਿ ਇਹ ਕਾਫੀ ਗਰੀਸੀ ਹੁੰਦਾ ਹੈ। ਐਸਟੀਮੇਟ ਨਾਲ ਮੈਂ ਇਹ ਇੱਕ ਚਮਚ ਲੈ ਲਿਆ। ਇਹ ਹੁਣ ਤਿੰਨੋਂ ਜਿਹੜੇ ਆਇਲ ਵਾ, ਉਹਨਾਂ ਨੂੰ ਅਸੀਂ ਚੰਗੀ ਤਰੀਕੇ ਨਾਲ ਮਿਕਸ ਕਰ ਲਵਾਂਗੇ। ਇਹ ਦੇਖੋ, ਇੰਨਾ ਕੁ ਬਣ ਗਿਆ ਹੈ। ਇੰਨੇ ਕੁ ਦੇ ਨਾਲ ਕਾਫੀ ਟਾਈਮ ਜਿਹੜਾ ਨਿਕਲ ਜਾਂਦਾ ਹੈ। ਜਿਹੜਾ ਕੈਸਟਰ ਆਇਲ ਹੁੰਦਾ, ਇੱਕਦਮ ਗਰੀਸੀ ਜਿਹਾ ਹੁੰਦਾ, ਬਹੁਤ ਗਾੜ੍ਹਾ ਹੁੰਦਾ ਹੈ ਤੇ ਇਹਨੂੰ ਅਸੀਂ ਜ਼ਿਆਦਾ ਨਹੀਂ ਯੂਜ਼ ਕਰਨਾ ਹੁੰਦਾ। ਤੁਸੀਂ ਇਹਦੇ ਵਿੱਚ ਗਲਿਸਰੀਨ ਵੀ ਐਡ ਕਰ ਸਕਦੇ ਹੋ, ਕਿਉਂਕਿ ਅਜੇ ਬਿਲਕੁਲ ਗਰਮੀਆਂ ਦਾ ਮੌਸਮ ਨਹੀਂ ਆਇਆ, ਅਜੇ ਠੰਡ ਹੈ। ਠੰਡ ਦੇ ਵਿੱਚ ਅਸੀਂ ਗਲਿਸਰੀਨ ਜਿਹੜੀ ਆ ਫੇਸ ਤੇ ਲਗਾ ਸਕਦੇ ਹਾਂ। ਜਦੋਂ ਜ਼ਿਆਦਾ ਗਰਮੀ ਆ ਜਾਂਦੀ ਹੈ, ਫਿਰ ਤੁਸੀਂ ਗਲਿਸਰੀਨ ਨੂੰ ਅਵੋਇਡ ਕਰਨਾ ਹੈ, ਕਿਉਂਕਿ ਉਹ ਜ਼ਿਆਦਾ ਚਿਪਚਿਪਾਹਟ ਕਰ ਦਿੰਦੀ ਹੈ। ਇਹ ਤਿੰਨ ਚੀਜ਼ਾਂ ਅਸੀਂ ਐਡ ਕਰ ਲਈਆਂ ਤੇ ਹੁਣ ਲਾਸਟ ਤੇ ਇੱਕ ਚੀਜ਼ ਐਡ ਕਰਾਂਗੇ, ਉਹ ਹੈ ਜੀ ਇਹ ਵਿਟਾਮਿਨ ਈ ਦੇ ਕੈਪਸੂਲ। ਤੇ ਇਹਦੇ ਵਿੱਚ ਅਸੀਂ ਦੋ ਵਿਟਾਮਿਨ ਈ ਦੇ ਕੈਪਸੂਲ ਐਡ ਕਰ ਦੇਵਾਂਗੇ। ਵਿਟਾਮਿਨ ਈ ਦੇ ਕੈਪਸੂਲ ਤੁਹਾਡੀ ਸਕਿਨ ਨੂੰ, ਫੇਸ ਦੀ ਸਕਿਨ ਜਿਹੜੀ ਆ, ਉਹ ਤਾਂ ਉਹਨੂੰ ਰਿਪੇਅਰ ਕਰਨ ਦੇ ਵਿੱਚ, ਡੈਮੇਜ ਹੋ ਜਾਂਦੀ ਹੈ, ਉਹਨੂੰ ਰਿਪੇਅਰ ਕਰਨ ਵਿੱਚ ਹੈਲਪ ਕਰਦੀ ਹੈ, ਪਲੱਸ ਸ਼ਾਈਨ ਬ੍ਰਾਈਟਨੈਸ ਲਿਆਉਣ ਵਿੱਚ ਹੈਲਪ ਕਰਦੀ ਹੈ। ਤੇ ਇਹਦੇ ਵਿੱਚ ਮੇਰੇ ਕੋਲ ਇਹ ਗੋਲਡਨ ਕਲਰ ਵਾਲੇ ਨੇ, ਤੁਹਾਡੇ ਕੋਲ ਗ੍ਰੀਨ ਨੇ, ਜਿਹੜੇ ਵੀ ਹੈਗੇ ਨੇ ਤੁਸੀਂ ਲੈ ਸਕਦੇ ਹੋ। ਇਹ ਦੋ ਕੈਪਸੂਲ ਨੇ ਤੇ ਇਹਨਾਂ ਦੋਨਾਂ ਨੂੰ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ। ਇਹ ਦੋ ਕੈਪਸੂਲ ਅਸੀਂ ਐਡ ਕਰਤੇ। ਚੰਗੀ ਤਰੀਕੇ ਨਾਲ ਇਹਨਾਂ ਨੂੰ ਅਸੀਂ ਮਿਕਸ ਕਰ ਦਿੱਤਾ। ਮਿਕਸ ਕਰਕੇ ਤੇ ਹੁਣ ਸਭ ਤੋਂ ਐਂਡ ਤੇ ਕਿਹੜੀ ਚੀਜ਼ ਐਡ ਕਰਾਂਗੇ ਕਿ ਇਹ ਸਾਡਾ ਸੀਰਮ ਜਿਹੜਾ ਬਿਲਕੁਲ ਰੈਡੀ ਹੋ ਜਾਵੇਗਾ, ਤੇ ਉਹ ਹੈ ਜੀ ਇਹ ਮੁਲੱਠੀ। ਮੁਲੱਠੀ ਅਸੀਂ ਲਿਆ ਕੇ ਕਾਫੀ ਸਾਰੀ ਰੱਖ ਸਕਦੇ ਹਾਂ। ਇਹ ਜਿੱਦਾਂ ਸਰਦੀਆਂ ਵਿੱਚ ਸਾਡਾ ਗਲਾ ਖਰਾਬ ਹੋ ਜਾਂਦਾ ਏ ਤੇ ਉਹਦੇ ਵਾਸਤੇ ਵੀ ਖਾਂਸੀ ਦੇ ਵਿੱਚ ਬਹੁਤ ਬੈਨੀਫੀਸ਼ੀਅਲ ਹੈ। ਇਹਦਾ ਜਿਹੜਾ ਚਬਾ ਕੇ ਤੇ ਇਹਦਾ ਜੂਸ ਚੂਸਦੇ ਰਹੋ, ਇਹਦੇ ਨਾਲ ਸਾਡਾ ਗਲਾ ਸਾਫ਼ ਹੋ ਜਾਂਦਾ ਹੈ। ਤੁਸੀਂ ਚਾਹ ਦੇ ਵਿੱਚ, ਦੁੱਧ ਵਿੱਚ ਉਬਾਲ ਕੇ ਪੀਵੋ ਤੇ ਇਹ ਸਰਦੀ ਵਿੱਚ ਬਹੁਤ ਹੈਲਪ ਕਰਦੀ ਹੈ। ਤੇ ਇਹ ਹੈ ਜੀ ਮੁਲੱਠੀ ਦੀਆਂ ਸਟਿਕਸ। ਜਿੰਨੀਆਂ ਕੁ ਸਟਿਕਸ, ਕੁਛ ਜਿਹੜੀਆਂ ਮੋਟੀਆਂ ਨੇ, ਦੇਖੋ ਕੁਛ ਵੱਡੀਆਂ ਨੇ, ਤੇ ਇਹ ਇਹਦੇ ਕੰਟੇਨਰ ਵਿੱਚ, ਬਾਉਲ ਦੇ ਵਿੱਚ ਜਿਹੜੀਆਂ ਪੂਰੀਆਂ ਨਹੀਂ ਆਉਣਗੀਆਂ, ਤੁਸੀਂ ਓਡੀਆਂ ਕੁ ਸਟਿਕਸ ਲੈਣੀਆਂ ਜਿਹਦੇ ਵਿੱਚ ਜਿਹੜੀਆਂ ਕਿ ਇਹ ਆਇਲ ਦੇ ਵਿੱਚ ਪੂਰੀਆਂ ਡਿਪ ਹੋ ਜਾਣ। ਤੇ ਇਹ ਮੈਂ ਛੋਟੀਆਂ ਛੋਟੀਆਂ ਦੋ ਸਟਿਕ ਲੈ ਲਈਆਂ ਨੇ। ਇਹ ਦੇਖੋ, ਆਇਲ ਦੇ ਵਿੱਚ ਚੰਗੀ ਤਰ੍ਹਾਂ ਡਿਪ ਹੋ ਗਈਆਂ ਨੇ। ਇਹਨਾਂ ਨੂੰ ਚੰਗੀ ਤਰੀਕੇ ਨਾਲ ਡਿਪ ਕਰਨਾ ਹੈ। ਇੰਨਾ ਕੁ ਕਾਫੀ ਹੁੰਦਾ। ਤੁਸੀਂ ਇਹ ਨਹੀਂ ਕਿ ਭਰ ਭਰ ਕੇ ਬਣਾ ਲਓ, ਫਿਰ ਤਾਂ ਤੁਹਾਡੇ ਕੋਲ ਸਾਲਾਂ ਸਾਲ ਨਹੀਂ ਖਤਮ ਹੋਣਗੇ। ਜਸਟ ਇਸ ਤਰੀਕੇ ਦੇ ਨਾਲ ਇੱਕ ਪੋਟਾ ਜਿਹੜੀ ਆ ਲਬੇੜ ਕੇ, ਆਪਣੀ ਜਿਹੜੀ ਉਂਗਲ ਡਿਪ ਕਰਕੇ ਤੇ ਉਹਨੂੰ ਤੁਸੀਂ ਇਸ ਤਰੀਕੇ ਨਾਲ ਫੇਸ ਤੇ ਲਗਾਉਣਾ ਹੁੰਦਾ ਹੈ। ਬਸ ਇੰਨਾ ਕੁ ਕਾਫੀ ਸਫੀਸ਼ੀਐਂਟ ਹੁੰਦਾ ਹੈ। ਤੇ ਇਹਨੂੰ ਹੁਣ ਅਸੀਂ ਉੱਤੋਂ ਕਰ ਦੇਵਾਂਗੇ ਬੰਦ। ਤੇ ਹੁਣ ਅਸੀਂ ਜਿੱਥੇ ਕਾਫੀ ਧੁੱਪ ਹੁੰਦੀ ਆ, 2 ਦਿਨ ਵਾਸਤੇ ਅਸੀਂ ਧੁੱਪ ਦੇ ਵਿੱਚ ਰੱਖ ਦੇਵਾਂਗੇ।
2 ਦਿਨ ਲਈ ਅਸੀਂ ਧੁੱਪ ਦੇ ਵਿੱਚ ਇਹਨੂੰ ਰੱਖ ਦੇਵਾਂਗੇ ਤੇ ਤੀਸਰੇ ਦਿਨ ਇਹ ਬਣ ਕੇ ਜਿਹੜਾ ਤਿਆਰ ਹੋ ਜਾਏਗਾ, ਤੁਸੀਂ ਇਹਨੂੰ ਫੇਸ ਤੇ ਲਗਾ ਸਕਦੇ ਹੋ। ਤੇ ਮੈਂ ਤੁਹਾਨੂੰ ਦੱਸਿਆ ਕਿ ਥੋੜਾ ਜਿਹਾ ਲਗਾ ਕੇ ਤੇ ਬਸ ਇਸ ਤਰੀਕੇ ਦੇ ਨਾਲ ਤੁਸੀਂ ਫੇਸ ਦੀ ਮਸਾਜ ਕਰ ਲੈਣੀ। ਬਦਾਮਾਂ ਦਾ ਤੇਲ ਪਲੱਸ ਕੋਕੋਨਟ ਆਇਲ ਪਲੱਸ ਜਿਹੜਾ ਵਾ ਕੈਸਟਰ ਆਇਲ ਤੇ ਵਿਟਾਮਿਨ ਈ ਦੇ ਕੈਪਸੂਲ, ਇਹ ਸਾਡੇ ਫੇਸ ਤੇ ਸ਼ਾਈਨ ਤੇ ਗਲੋ ਲਿਆਉਣ ਦਾ ਬਹੁਤ ਹੀ ਵਧੀਆ ਜਿਹੜਾ ਕੰਮ ਕਰਦੇ ਨੇ। ਤੇ ਇਹਦੇ ਨਾਲ ਜਿਹੜੇ ਸਾਡੇ ਫੇਸ ਤੇ ਛਾਈਆਂ ਦੀ ਪ੍ਰੋਬਲਮ ਆ, ਉਹ ਬਿਲਕੁਲ ਘਟੇਗੀ। ਜਿਹੜੀ ਮੁਲੱਠੀ ਹੈ ਨਾ, ਉਹ ਛਾਈਆਂ ਦੀ ਦੁਸ਼ਮਣ ਹੈ, ਦੁਸ਼ਮਣ। ਤੇ ਇਹ ਜਿਹੜਾ ਵਾ ਮੁਲੱਠੀ ਵਾਲਾ ਸਿਰਮ ਪਲੱਸ ਮੁਲੱਠੀ ਵਾਲਾ ਫੇਸ ਪੈਕ ਤੇ ਪਲੱਸ ਮੁਲੱਠੀ ਵਾਲਾ ਸਕਰਬ, ਇਹ ਜੇ ਤਿੰਨੋਂ ਚੀਜ਼ਾਂ ਜਿਨ੍ਹਾਂ ਦੇ ਛਾਈਆਂ ਦੀ ਪ੍ਰੋਬਲਮ ਆ, ਪਿਗਮੈਂਟੇਸ਼ਨ ਦੀ ਪ੍ਰੋਬਲਮ ਆ, ਬਲੈਮਿਸ਼ ਨੇ, ਫੇਸ ਤੇ ਦਾਗ ਧੱਬੇ ਨੇ, ਜੇ ਇਹ ਤਿੰਨੋਂ ਚੀਜ਼ਾਂ ਉਹ ਇਕੱਠੀਆਂ ਯੂਜ਼ ਕਰਨੀਆਂ ਸ਼ੁਰੂ ਕਰ ਦੇਣ, ਵੀਕ ਦੇ ਵਿੱਚ ਜਿਹੜਾ ਵਾ ਉਹ ਤਿੰਨ ਵਾਰ ਜਾਂ ਦੋ ਵਾਰੀ ਤੁਸੀਂ ਮੁਲੱਠੀ ਵਾਲਾ ਸਕਰਬ ਕਰੋ ਤੇ 3 ਦਿਨ ਤੁਸੀਂ ਵੀਕ ਦੇ ਵਿੱਚ ਜਿਹੜਾ ਮੁਲੱਠੀ ਵਾਲਾ ਪੈਕ ਲਗਾਓ ਤੇ ਪਲੱਸ ਜਿਹੜਾ ਇਹ ਸਿਰਮ ਆ, ਉਹ ਡੇਲੀ ਦਿਨ ਦੇ ਵਿੱਚ ਦੋ ਤੋਂ ਤਿੰਨ ਵਾਰ ਤੁਸੀਂ ਲਗਾਓ, ਫਿਰ ਦੇਖਿਓ ਦਿਨਾਂ 'ਚ ਹੀ ਜਿਹੜੀਆਂ ਛਾਈਆਂ ਵਾ ਉਹ ਛੂ ਮੰਤਰ ਹੋ ਜਾਣਗੀਆਂ। ਤੇ ਇਹਨੂੰ ਬਸ ਹਲਕੇ ਹੱਥਾਂ ਦੇ ਨਾਲ ਮਸਾਜ ਕਰਨੀ ਆ। ਅਜੇ ਸਿਰਮ ਬਣ ਕੇ ਤਿਆਰ ਨਹੀਂ ਹੋਇਆ, ਮੈਂ ਤੁਹਾਨੂੰ ਜਸਟ ਜਿਹੜਾ ਵਾ ਦਿਖਾ ਰਹੀ ਹਾਂ। ਕੋਈ ਵੀ ਕਰੀਮ ਕੁਛ ਵੀ ਲਗਾਉਣ ਦੀ ਲੋੜ ਨਹੀਂ। ਐਵੇਂ ਤੁਸੀਂ ਜਿਹੜਾ ਵਾ ਉਹ ਮਹਿੰਗੇ ਪ੍ਰੋਡਕਟ ਜਿਹੜੇ ਖਰੀਦਦੇ ਰਹਿੰਦੇ ਹੋ, ਨੈਚੁਰਲ ਚੀਜ਼ਾਂ ਲਗਾਓ ਤੇ ਤੁਹਾਡੀ ਸਕਿਨ ਜਿਹੜੀ ਆ ਨੈਚੁਰਲ ਰਹੇਗੀ। ਤੇ ਜਦੋਂ ਤੁਸੀਂ ਕੈਮੀਕਲ ਬੇਸ ਜਿਹੜੀਆਂ ਚੀਜ਼ਾਂ ਵਾ, ਕਰੀਮਸ ਵਾ, ਪ੍ਰੋਡਕਟ ਵਾ, ਤੁਸੀਂ ਭਰ ਭਰ ਕੇ ਆਪਣੇ ਫੇਸ ਤੇ ਲਗਾਉਂਦੇ ਹੋ ਤਾਂ ਉਹ ਕੈਮੀਕਲ ਭਰਪੂਰ ਹੁੰਦੇ ਨੇ ਜੋ ਤੁਹਾਡੀ ਸਕਿਨ ਨੂੰ ਹਾਰਮ ਕਰਦੇ ਨੇ, ਕਰਦੇ ਨੇ। ਜਿਹੜਾ ਵਾ ਚੰਦ ਮਿੰਟਾਂ ਦਾ ਗਲੋ ਤਾਂ ਤੁਹਾਡੇ ਫੇਸ ਤੇ ਆਉਂਦਾ ਹੈ, ਬਾਅਦ 'ਚ ਤੁਹਾਡੀ ਸਕਿਨ ਜਿਹੜੀ ਆ ਝੁਲਸ ਜਾਂਦੀ ਹੈ, ਢਿਲਕ ਜਾਂਦੀ ਹੈ, ਪਤਲੀ ਪੈ ਜਾਂਦੀ ਹੈ, ਪਿੰਪਲ ਹੁੰਦੇ ਨੇ, ਰੈਸ਼ਿਸ਼ ਹੁੰਦੇ ਨੇ, ਕਈਆਂ ਨੂੰ ਸੂਟ ਵੀ ਨਹੀਂ ਕਰਦੀ। ਤੇ ਇਹ ਜਿਹੜੀਆਂ ਨੈਚੁਰਲ ਚੀਜ਼ਾਂ ਹੁੰਦੀਆਂ ਕਦੀ ਵੀ ਤੁਹਾਡੇ ਫੇਸ ਤੇ ਸਾਈਡ ਇਫੈਕਟ ਨਹੀਂ ਕਰਦੀਆਂ। ਤੇ ਜਿਨ੍ਹਾਂ ਨੂੰ ਮੁਲੱਠੀ ਵਾਲਾ ਪੈਕ ਸੂਟ ਕਰਦਾ ਹੈ, ਅਵਲ ਤੇ ਹਰ ਕਿਸੇ ਨੂੰ ਕਰ ਜਾਂਦਾ ਹੈ, ਤੇ ਬਟ ਲਾਉਣ ਤੋਂ ਪਹਿਲਾਂ ਤੁਸੀਂ ਆਪਣੇ ਸਕਿਨ ਤੇ ਪੈਚ ਟੈਸਟ ਕਰ ਲਿਓ। ਜੇ ਕਰ ਜਾਂਦਾ ਹੈ ਤੇ ਤੁਸੀਂ ਇਹਨੂੰ ਜ਼ਰੂਰ ਲਗਾਓ ਤੇ ਇਹ ਸਿਰਮ ਤਾਂ ਤੁਸੀਂ ਡੇਲੀ ਆਪਣੀ ਰੈਗੂਲਰ ਰੂਟੀਨ ਵਿੱਚ ਐਡ ਕਰ ਲਓ। ਤੇ ਹੁਣ ਜਿਹੜਾ ਵਾ ਇਹ ਸਿਰਮ ਆ, ਇਹਨੂੰ ਅਸੀਂ 3 ਦਿਨ ਦੀ ਧੁੱਪ ਲਗਾਉਣੀ ਆ। ਹਾਂਜੀ, ਇੱਥੇ ਇੱਕ ਮੈਂ ਗੱਲ ਹੋਰ ਕਹਿਣੀ ਆ, ਕਈ ਜਿਹੜੇ ਮੇਰੇ ਭੈਣਾਂ ਨੇ, ਵੀਰ ਨੇ, ਉਹ ਫੋਰਨ ਬਾਹਰ ਬੈਠੇ ਨੇ, ਕੈਨੇਡਾ ਵਗੈਰਾ ਕਿਤੇ ਵੀ ਬੈਠੇ ਹੁੰਦੇ ਨੇ, ਤਾਂ ਕਹਿ ਦਿੰਦੇ ਸਾਡੇ ਇੱਥੇ ਧੁੱਪ ਨਹੀਂ ਆਉਂਦੀ, ਬਰਫ਼ ਪੈ ਰਹੀ ਜਾਂ ਜੇ ਉਹ, ਅਸੀਂ ਧੁੱਪ ਦੇ ਵਿੱਚ ਕਿਸ ਤਰੀਕੇ ਨਾਲ ਬਣਾਈਏ। ਤਾਂ ਉਹਨਾਂ ਵਾਸਤੇ ਇਹ ਹੈ ਕਿ ਤੁਸੀਂ ਇਹਨੂੰ ਕਿਸੇ ਹੀਟ ਵਾਲੀ ਜਗ੍ਹਾ ਤੇ ਰੱਖ ਦਿਓ, ਜਿਸ ਤਰ੍ਹਾਂ ਕਿਚਨ ਦੇ ਵਿੱਚ ਜਿੱਥੇ ਗੈਸ ਚੁੱਲ੍ਹਾ ਅਵੇਲੇਬਲ ਵਾ, ਤੁਸੀਂ ਉਹਦੇ ਨਜ਼ਦੀਕ ਰੱਖ ਦਿਓ। ਇਹ ਹੀਟ ਦੇ ਨਾਲ ਆਪਣੇ ਆਪ ਜਿਹੜਾ ਵਾ, ਜਿਹੜਾ 2 ਦਿਨ 'ਚ ਧੁੱਪ 'ਚ ਤਿਆਰ ਹੋਣਾ, ਹੀਟ ਦੇ ਵਿੱਚ ਇਹ 3 ਦਿਨ ਦੇ ਵਿੱਚ ਤਿਆਰ ਹੋ ਜਾਵੇਗਾ। ਤੇ ਕੋਈ ਪ੍ਰੋਬਲਮ ਨਹੀਂ ਹੈ, ਧੁੱਪ ਨਹੀਂ ਹੈਗੀ, ਤੁਸੀਂ ਹੀਟ ਵਾਲੀ ਜਗ੍ਹਾ ਤੇ ਰੱਖ ਦਿਓ ਤੇ ਇਸ ਸੀਰਮ ਨੂੰ ਤਿਆਰ ਕਰ ਸਕਦੇ ਹੋ। ਤੇ ਇਹਨੂੰ ਯੂਜ਼ ਕਰਕੇ ਤੇ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਸ ਤਰੀਕੇ ਦਾ ਇਹ ਲੱਗਿਆ।
ਤੇ ਮੈਂ ਕੋਈ ਵੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਮੈਂ ਉਹੀ ਕਰਦੀ ਹਾਂ ਜਿਹੜੀ ਮੈਂ ਆਪਣੇ ਫੇਸ ਤੇ ਯੂਜ਼ ਕਰਦੀ ਹਾਂ। ਤੇ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਤੇ ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।